ਅਗਲੀ ਰਾਤ ਸੰਗਤਾਂ ਫੇਰ ਉਸ ਭਾਗ ਭਰੀ ਇਮਲੀ ਹੇਠ ਜੁੜੀਆਂ। ਬੀਰ ਰਸ ਪੂਰਤ ਸ਼ਬਦ ਕੀਰਤਨ ਪਿੱਛੋਂ ਬਾਬਾ ਜੀ ਨੇ ਇਸ ਤਰ੍ਹਾਂ ਸ਼ੁਰੂ ਕੀਤਾ। ਸਾਧ ਸੰਗਤ ਜੀਓ, ਸਾਵਧਾਨ ਹੋਵੋ। ਕੱਲ੍ਹ ਆਪ ਜੀ ਨੇ ਗੜ੍ਹੀ ਵਿੱਚ ਮੋਰਚਾਬੰਦੀ ਤੇ ਯੁੱਧ ਲਈ ਤਿਆਰੀ ਦਾ ਪ੍ਰਸੰਗ ਸੁਣਿਆ ਸੀ। ਹਾਂਜੀ, ਗੜ੍ਹੀ ਅੰਦਰ ਗੁਰੂ ਮਹਾਰਾਜ ਦੇ ਨਾਲ ਕੇਵਲ ਚਾਲੀ ਸਿੰਘ ਸੀ ਤੇ ਬਾਹਰ ਬੇਉੜ ਕਟਕ। ਉਹਨਾਂ ਵਿੱਚ ਬਥੇਰੇ ਪਸ਼ਤੋ ਬੋਲਣ ਵਾਲੇ ਕਾਬਲੀ, ਕੰਧਾਰੀ, ਕਸ਼ਮੀਰੀ, ਪਸ਼ੌਰੀ, ਕਈ ਬਲਖ ਬੁਖਾਰੇ ਦੇ, ਕਈ ਰੂਮੀ, ਭੱਖਰੀ, ਇਰਾਨੀ ਤੇ ਗਜਨੀ ਦੇ ਭਾਨ ਸੀ। ਪਰ ਧੰਨ ਗੁਰੂ ਤੇ ਧੰਨ ਉਸ ਦਾ ਖਾਲਸਾ, ਇਹ ਪਤਾ ਹੁੰਦਿਆਂ ਹੋਇਆਂ ਵੀ ਕਿ ਅੰਦਰ ਚਾਲੀ ਤੇ ਬੇਸਰੋ ਸਮਾਨ ਕੇਵਲ ਚਾਲੀ ਪੇਟੋਂ ਭੁੱਖੇ ਤੇ ਤਨੋਂ ਨੰਗੇ ਨੇ, ਕਿਸੇ ਵਿੱਚ ਗੜ੍ਹੀ ਵੱਲ ਤੁਰਨ ਦੀ ਦਲੇਰੀ ਨਹੀਂ ਸੀ ਪੈਂਦੀ। ਦਿਲ ਤਾਂ ਕਈਆਂ ਦੇ ਕਰਦੇ ਸੀ ਕਿ ਗੁਰੂ ਜੀ ਨੂੰ ਪਕੜ ਕੇ ਪਾਤਸ਼ਾਹ ਪਾਸੋਂ ਜਾਗੀਰਾਂ ਇਨਾਮ ਤੇ ਮਰਤਬੇ ਲੈ ਕੇ ਨਾਮ ਖੱਟਣ, ਪਰ ਜਦੋਂ ਗੜ੍ਹੀ ਵੱਲ ਮੂੰਹ ਕਰਦੇ ਸੀ ਤਦ ਸਾਰੇ ਮਾਨ ਗੁਮਾਨ ਤੇ ਸੂਰਮਤਾ ਪਾਣੀ ਬਣ ਕੇ ਵਹਿ ਜਾਂਦੀ ਸੀ। ਚੋਖੀ ਦੇਰ ਤਾਂ ਇਸ ਤਰ੍ਹਾਂ ਵਿਉਂਤਾਂ ਵਿਉਂਤਣ ਵਿੱਚ ਬੀਤੀ। ਹੱਲਾ ਬੋਲਣ ਦਾ ਹੌਸਲਾ ਕਰਕੇ ਜਦ ਗੜ੍ਹੀ ਵੱਲ ਮੂੰਹ ਕਰਨ ਦਾ ਕੋਈ ਅਜਿਹਾ ਹਰਾਸ ਪਵੇ ਕਿ ਉੱਥੇ ਹੀ ਖੜ੍ਹੇ ਦੇ ਖੜ੍ਹੇ ਰਹਿ ਜਾਣ। ਫਿਰ ਗੜ੍ਹੀ ਦੇ ਮਾਲਕ ਨੂੰ ਸੱਦਿਆ ਤੇ ਤਸੱਲੀ ਕੀਤੀ ਕਿ ਠੀਕ ਅੰਦਰ ਚਾਲੀ ਹੀ ਨੇ। ਉਸ ਕਿਹਾ, ਆਪ ਕਿਉਂ ਡਰਦੇ ਹੋ? ਅੰਦਰ ਤਾਂ ਕੇਵਲ ਚਾਲੀ ਆਦਮੀ ਹੀ ਨੇ ਤੇ ਉਹ ਵੀ ਬੇਸੁਰੋ ਸਮਾਨ। ਉਹਨਾਂ ਵਿੱਚ ਕਈ ਤਾਂ ਚੋਖੇ ਘਾਇਲ ਨੇ ਤੇ ਲਹੂ ਲੁਹਾਨ ਨੇ। ਤੁਸੀਂ ਘਬਰਾਓ ਨਾ। ਤੁਸੀਂ ਇੰਨੇ ਹੋ ਕਿ ਜੇਕਰ ਗੜ੍ਹੀ ਵੱਲ ਨੂੰ ਮੂੰਹ ਕਰਕੇ ਇੱਕ ਇੱਕ ਮੁੱਠ ਮਿੱਟੀ ਦੀ ਸੁੱਟੋ ਤਦ ਅੱਟੀ ਜਾਏ ਦੇ ਅੰਦਰ ਸਾਰੇ ਹੀ ਵਿੱਚੇ ਨੱਪੇ ਜਾਣ। ਪਰ ਪਤਾ ਨਹੀਂ ਕੀ ਦਾਬਾ ਉਹਨਾਂ ਤੇ ਪਿਆ ਜੋ ਕੋਈ ਵੀ ਗੜ੍ਹੀ ਵੱਲ ਨੂੰ ਰੁੱਖ ਨਾ ਕਰੇ। ਫਿਰ ਸਲਾਹ ਕਰਕੇ ਗੜ੍ਹੀ ਅੰਦਰ ਸੁਨੇਹਾ ਭੇਜਿਆ, ਖਾਲਸਾ ਧਰਮ ਛੱਡੋ ਤੇ ਆਪਣੇ ਆਪ ਨੂੰ ਸਾਡੇ ਹਵਾਲੇ ਕਰੋ। ਸਾਹਿਬ ਅਜੀਤ ਸਿੰਘ ਜੀ ਨੇ ਕਾਸਦ ਨੂੰ ਕਤਲ ਕਰ ਦਿੱਤਾ ਤੇ ਚਿੱਠੀ ਲਿਖ ਕੇ ਤੀਰ ਨਾਲ ਸੂਚਨਾ ਦਿੱਤੀ, ਅਕਾਲ ਪੁਰਖ ਦੀ ਆਗਿਆ ਖਾਲਸਾ ਧਰਮ ਛੱਡਣ ਦੀ ਨਹੀਂ, ਸਗੋਂ ਪਸਾਰਨ ਦੀ ਐ। ਆਖਰ ਗੜ੍ਹੀ ਵੱਲ ਬੰਦੂਕਾਂ ਦੇ ਮੂੰਹ ਕੀਤੇ ਤੇ ਠੂਠਾ ਸ਼ੁਰੂ ਹੋਈ, ਜਿਸ ਦਾ ਅੰਦਰੋਂ ਕੋਈ ਉੱਤਰ ਨਾ ਆਇਆ। ਹੁਣ ਹੌਸਲੇ ਕੁਝ ਵਧੇ ਤੇ ਜ਼ਰਾ ਗੜ੍ਹੀ ਵੱਲ ਵਧਣ ਲੱਗੇ। ਗੜ੍ਹੀ ਵੱਲੋਂ ਅਜੇ ਵੀ ਚੁੱਪ ਸੀ। ਫੇਰ ਤਾਂ ਕਈਆਂ ਦੀ ਸੂਰਮਤਾ ਪੁੰਗਰ ਪਈ ਤੇ ਗੜ੍ਹੀ ਵਿੱਚ ਦਾਖਲ ਹੋ ਕੇ ਗੁਰੂ ਜੀ ਨੂੰ ਹੱਥੀਂ ਪਕੜਨ ਦੀਆਂ ਲਾਲਾਂ ਮੂੰਹ ਤੋਂ ਵਗਣ ਲੱਗੀਆਂ।
ਹੁਣ ਫੌਜਾਂ ਵਿੱਚੋਂ ਸੂਰਮਿਆਂ ਦਾ ਇੱਕ ਚੋਣਵਾਂ ਦਲ ਤਿਆਰ ਕੀਤਾ, ਜੋ ਅੱਗੇ ਗੜ੍ਹੀ ਵੱਲ ਵਧਿਆ। ਜਾਂ ਉਹ ਗੋਲੀ ਤੇ ਤੀਰਾਂ ਦੀ ਮਾਰ ਹੇਠ ਆਇਆ ਤਾਂ ਅੰਦਰੋਂ ਤੀਰਾਂ ਤੇ ਗੋਲੀਆਂ ਦੀ ਅਜਿਹੀ ਬੁਛਾੜ ਪਈ ਕਿ ਸਾਰੇ ਹੀ ਧਰਤੀ ਤੇ ਲਟਾ ਦਿੱਤੇ। ਕੁਝ ਹੋਰ ਵਧੇ, ਉਹ ਵੀ ਨਿਸ਼ਾਨਾ ਬਣੇ। ਹੋਰ ਵਧੇ, ਹੋਰ ਵਧੇ, ਹੋਰ ਵਧੇ, ਪਰ ਸਾਰੇ ਧਰਤੀ ਤੇ ਲਟਾ ਦਿੱਤੇ ਗਏ। ਹੁਣ ਫੇਰ ਹਰਾਸ ਪਿਆ ਤੇ ਅੱਗੇ ਵਧਣੋਂ ਸੰਕੋਚ ਹੋਣ ਲੱਗਾ। ਭੀਮ ਚੰਦ ਦੀ ਸਲਾਹ ਨਾਲ ਖਵਾਜਾ ਮਰਦੂਦ ਤੇ ਹੋਰ ਜਰਨੈਲਾਂ ਨੇ ਰਾਏ ਜਗਤ ਸਿੰਘ ਨੂੰ ਫੇਰ ਸੱਦਿਆ। ਤਾੜ ਕੇ ਪੁੱਛਿਆ, ਠੀਕ ਗਿਣਤੀ ਕਿੰਨੀ ਆ ਤੇ ਜੰਗੀ ਸਮਾਨ ਕਿੰਨਾ ਕੁ ਹੈ? ਉਸ ਫੇਰ ਉਹ ਪਹਿਲਾ ਬਿਆਨ ਦੇ ਕੇ ਕਿਹਾ, ਤੁਸੀਂ ਘਬਰਾਓ ਨਾ, ਹੱਲਾ ਕਰਕੇ ਗੜ੍ਹੀ ਵਿੱਚ ਜਾ ਵੜੋ ਤੇ ਉਵੇਂ ਹੀ ਬੰਨ੍ਹ ਲਓ। ਉਹ ਤਾਂ ਹੈ ਨਹੀਂ ਬੇਸੁਰ ਸਮਾਨ, ਥੱਕੇ ਟੁੱਟੇ ਤੇ ਜ਼ਖਮੀ ਚਾਲੀ ਕੁ। ਮੱਛਰ ਤੇ ਹਾਥੀ ਦਾ ਕੀ ਮੁਕਾਬਲਾ? ਭੀਮ ਚੰਦ ਨੇ ਹੱਲਾ ਕਰਕੇ ਗੜ੍ਹੀ ਅੰਦਰ ਦਾਖਲ ਹੋਣ ਦੀ ਸਲਾਹ ਦਿੱਤੀ। ਖਵਾਜੇ ਨੇ ਲਾਹੌਰੀ ਤੇ ਸਰਹੰਦੀ ਸੂਬਿਆਂ ਨੂੰ ਆਪਣੇ ਪਾਸ ਸੱਦ ਕੇ ਕਿਹਾ, ਦੇਖੋ, ਅਨੰਦਪੁਰ ਵਿੱਚ ਗੁਰੂ ਸੱਤ ਮਹੀਨੇ ਘੇਰੇ ਵਿੱਚ ਰਹੇ, ਇੱਥੇ ਵੀ ਉਹ ਉਸੇ ਤਰ੍ਹਾਂ ਅੜ ਗਿਆ। ਵੇਖੋ ਉਸ ਨੇ ਕੀ ਤਮਾਸ਼ਾ ਸਮਝਿਆ। ਭਲਾ ਕੀ ਜ਼ਖਮੀ, ਥੱਕੇ ਟੁੱਟੇ ਤੇ ਬੇਸੁਰੋ ਸਮਾਨ ਚਾਲੀ ਸਾਡਾ ਲੱਖਾਂ ਦਾ ਅੱਗਾ ਲੈ ਸਕਦੇ ਨੇ? ਕਦਾਚਿਤ ਨਹੀਂ। ਉਹਨਾਂ ਵਿੱਚ ਫੇਰਿਓਂ ਰੌਲਾ ਮਚਾ ਕੇ ਹੱਲਾ ਕਰ ਉਹਨਾਂ ਵਿੱਚ ਫੇਰਿਓਂ ਰੌਲਾ ਉਹਨਾਂ ਵਿੱਚ ਫੇਰਿਓਂ ਰੌਲਾ ਮਚਾ ਕੇ ਹੱਲਾ ਕਰ ਗੜ੍ਹੀ ਵਿੱਚ ਦਾਖਲ ਹੋਣ ਦੀ ਸਲਾਹ ਦਿੱਤੀ। ਸੋ ਚੁਫੇਰਿਓਂ ਅਸਮਾਨ ਗੁੰਜਾਊ ਸ਼ੋਰ ਉੱਠਿਆ ਤੇ ਹੱਲਾ ਹੋਇਆ। ਗੁਰੂ ਜੀ ਅਟਾਰੀ ਵਿੱਚ ਬੈਠੇ ਸੀ ਤੇ ਸਰੀਰ ਦਾ ਗੁਰੂ ਜੀ ਅਟਾਰੀ ਵਿੱਚ ਬੈਠੇ ਸੀ ਤੇ ਸਰੀਰ ਦਾ ਉਤਲਾ ਅੱਧਾ ਹਿੱਸਾ ਦਿਸਦਾ ਸੀ। ਇਹ ਗਿੱਦੜਾਂ ਦੀ ਡਾਰ ਜਦ ਮਾਰ ਹੇਠ ਆਈ ਤਾਂ ਅੰਦਰੋਂ ਖੱਪਰਿਆਂ ਦੀ ਵਰਖਾ ਹੋਈ। ਸਿੰਘਾਂ ਦਾ ਇੱਕ ਇੱਕ ਤੀਰ ਕਈਆਂ ਕਈਆਂ ਨੂੰ ਮਾਰ ਬੁਲਾਉਂਦਾ ਸੀ, ਪਰ ਹੱਲਾ ਇਤਨਾ ਤੇਜ਼ ਸੀ ਕਿ ਕਈ ਮਰਦੇ ਡਿੱਗਦੇ ਤੇ ਲੁਕਦੇ ਛਿਪਦੇ ਕਿਲ੍ਹੇ ਤੱਕ ਪਹੁੰਚ ਗਏ ਤੇ ਕੰਧਾਂ ਤੋਂ ਦੀ ਅੰਦਰ ਦਾਖਲ ਹੋਣ ਲੱਗੇ। ਹੁਣ ਚਾਰੇ ਬਾਹੀਆਂ ਦੇ ਪਹਿਰੇਦਾਰਾਂ ਕਿਰਪਾਨਾਂ ਧੂਈਆਂ ਤੇ ਵਾੜ ਮਾਰ ਕੀਤੀ। ਕੰਧ ਤੋਂ ਉੱਤੇ ਜਿਸ ਦਾ ਸਿਰ ਨਿਕਲੇ ਤਲਵਾਰ ਦੇ ਘਾਟ ਉਤਾਰਿਆ ਜਾਵੇ। ਉੱਤੋਂ ਹੀ ਲੋਥਾਂ ਪੁੱਠੀਆਂ ਹੋ ਕੇ ਬੋਰਿਆਂ ਵਾਂਗ ਧਰਤੀ ਤੇ ਡਿੱਗਣ। ਕੰਧ ਦੀ ਜੜ ਵਿੱਚ ਚੁਫੇਰੇ ਲੋਥਾਂ ਦੇ ਅੰਬਾਰ ਲੱਗ ਗਏ ਤੇ ਖੂਨ ਵਹਿ ਤੁਰਿਆ। ਕਿਤਨੇ ਅੱਧ ਵੱਢੇ ਸਿਰ ਤੁੜਾਈ ਪਏ ਤੜਫਣ। ਹਾਹਾਕਾਰ ਮਚ ਗਈ। ਪਿੱਛੋਂ ਫੌਜੀ ਸਰਦਾਰ ਹੱਲਾਸ਼ੇਰੀ ਦਿੰਦੇ ਸੀ ਤੇ ਕਈ ਧੱਕੇ ਧਕਾਏ ਅੱਗੇ ਵਧਦੇ ਤੇ ਮਾਰੇ ਜਾ ਰਹੇ ਸੀ। ਅਟਾਰੀ ਤੋਂ ਗੁਰੂ ਮਹਾਰਾਜ ਤੀਰਾਂ ਦੀ ਵਰਖਾ ਇਸ ਜ਼ੋਰ ਤੇ ਤੇਜ਼ੀ ਨਾਲ ਕਰ ਰਹੇ ਸੀ ਕਿ ਸਫਾਂ ਦੀਆਂ ਸਫਾਂ ਧਰਤੀ ਤੇ ਪੈਂਦੀਆਂ ਜਾਂਦੀਆਂ ਸੀ। ਕਈ ਹੱਲਾ ਕਰਕੇ ਤੀਰਾਂ ਦੀ ਮਾਰ ਤੋਂ ਬਚਣ ਲਈ ਕੰਧਾਂ ਨਾਲ ਲੱਗਦੇ ਜਾਂਦੇ ਸੀ। ਧਰਤੀ ਰੱਤ ਨਾਲ ਰੱਤੀ ਗਈ।
ਤੇ ਬਹੁਤ ਸਾਰੇ ਜ਼ਖਮੀ ਸੁੱਧ-ਬੁੱਧ ਭੁਲਾਈ ਲਹੂ ਨਾਲ ਗਹਿ-ਗਚ ਹੋਏ ਭਰੇ ਫਿਰਦੇ ਸੀ, ਜਿਵੇਂ ਹੋਲੀਆਂ ਵਿੱਚ ਖੇਡਣ ਹਾਰੇ ਮੂੰਹ ਸਿਰ ਇੱਕ ਕਰੀ ਫਿਰਦੇ ਹੁੰਦੇ ਨੇ। ਫੌਜਦਾਰ ਲਲਕਾਰ ਲਲਕਾਰ ਕੇ ਹੱਲਾ ਕਰਵਾਉਂਦੇ ਸੀ, ਪਰ ਜੋ ਅੱਗੇ ਵਧਦਾ ਸੀ ਮਾਰਿਆ ਜਾਂਦਾ ਸੀ। ਕਈ ਦਰਵਾਜ਼ਾ ਤੋੜਨ ਦੇ ਯਤਨ ਵਿੱਚ ਲੱਗੇ, ਪਰ ਉੱਥੇ ਭਾਈ ਕੋਠਾ ਸਿੰਘ ਤੇ ਮਦਨ ਸਿੰਘ ਜੀ ਇਤਨੀ ਹੁਸ਼ਿਆਰੀ ਤੇ ਤੇਜ਼ੀ ਨਾਲ ਸ਼ਸਤਰ ਵਾਹੁੰਦੇ ਸੀ ਕਿ ਸਭ ਯਤਨ ਬੇਅਰਥ ਰਹੇ। ਕੰਧਾਂ ਦੀ ਓਟ ਵਿੱਚ ਤੁਰਕਾਨੀ ਵਾਰ ਦੇ ਗੋਲੀਆਂ ਦਾ ਸਿੰਘਾਂ ਤੇ ਕੁਝ ਵੀ ਅਸਰ ਨਾ ਹੋਇਆ। ਉਧਰ ਮੈਦਾਨ ਵਿੱਚ ਸਾਹਮਣੇ ਆਉਂਦੀ ਤੁਰਕਾਨੀ ਸੈਨਾ ਪਰ ਸਿੰਘਾਂ ਦਾ ਇੱਕ ਇੱਕ ਵਾਰ ਪਾੜਛੇ ਲਾਉਂਦਾ ਜਾਂਦਾ ਸੀ। ਗੁਰੂ ਜੀ ਚੁਣ ਕੇ ਸਰਦਾਰਾਂ ਨੂੰ ਮਾਰਦੇ ਸੀ, ਕਈ ਡਰਦੇ ਪਿੱਛੇ ਹਟ ਜਾਂਦੇ ਸੀ, ਪਰ ਵਾਹ ਜਵਾਮਰਦੀ, ਪਿੱਛੇ ਹਟਣ ਵਾਲਿਆਂ ਤੇ ਵਾਰ ਨਹੀਂ ਸੀ ਕੀਤਾ ਜਾਂਦਾ, ਕਿਉਂਕਿ ਦੋ ਗੱਲਾਂ, ਇੱਕ ਪਿੱਛੇ ਹਟਦੇ ਨੂੰ ਮਾਰਨਾ, ਦੂਜੇ ਪਹਿਲਾਂ ਵਾਰ ਕਰਨਾ, ਮੁੱਢ ਤੋਂ ਹੀ ਸਿੱਖਾਂ ਵਿੱਚ ਵਿਵਰਜਿਤ ਨੇ। ਕੁਝ ਗੋਲੀ ਸਿੱਕਾ ਤੇ ਤੀਰਾਂ ਦੇ ਘਾਟੇ ਕਰਕੇ ਤੇ ਕੁਝ ਸ਼ਹੀਦੀ ਦੇ ਚਾਅ ਕਰਕੇ ਦਰਵਾਜ਼ੇ ਵਾਲੇ ਦੋਹਾਂ ਸੂਰਮਿਆਂ ਨੇ ਕਿਲ੍ਹੇ ਤੋਂ ਬਾਹਰ ਨਿਕਲ ਕੇ ਸ਼ੁੱਧ ਯੁੱਧ ਕਰਨ ਦੀ ਆਗਿਆ ਮੰਗੀ, ਜੋ ਗੁਰੂ ਜੀ ਨੇ ਦੇ ਦਿੱਤੀ ਤੇ ਦਰਵਾਜ਼ੇ ਪਰ ਦੋ ਹੋਰ ਸੂਰਬੀਰ ਨਿਯਤ ਕੀਤੇ। ਭਾਈ ਕੋਠਾ ਸਿੰਘ ਜੀ ਤੇ ਮਦਨ ਸਿੰਘ ਜੀ ਨੇ ਬਾਹਰ ਨਿਕਲ ਕੇ ਬੜਾ ਭਿਆਨਕ ਯੁੱਧ ਕੀਤਾ, ਜਿਸ ਤੇ ਵਾਰ ਕਰਦੇ ਪਾਰ ਬੁਲਾਉਂਦੇ। ਕਈ ਸੂਰਮਿਆਂ ਨੂੰ ਲਲਕਾਰ ਕੇ ਮਾਰਿਆ, ਪਰ ਕੋਈ ਇਹਨਾਂ ਸ਼ੇਰਾਂ ਦੇ ਸਰੀਰ ਪਰ ਤਲਵਾਰ ਜਾਂ ਬਰਛੇ ਨਾਲ ਇੱਕ ਜ਼ਖਮ ਵੀ ਨਹੀਂ ਕਰ ਸਕਿਆ। ਦੂਰੋਂ ਆਏ ਤੀਰਾਂ ਨੂੰ ਆਪ ਬੜੀ ਚੌਕਸਤਾਈ ਨਾਲ ਕੱਟਦੇ ਸੀ। ਆਖਰ ਵੈਰੀਆਂ ਦੀਆਂ ਗੋਲੀਆਂ ਨੇ ਸੂਰਮਿਆਂ ਦੇ ਤਨ ਛਾਨਣੀ ਕਰ ਦਿੱਤੇ ਤੇ ਉਹ ਸਣਮੁਖ ਜੂਝ ਗਏ। ਫਿਰ ਗੁਰੂ ਜੀ ਤੋਂ ਆਗਿਆ ਪਾ ਕੇ ਭਾਈ ਖਜ਼ਾਨ ਸਿੰਘ ਜੀ, ਭਾਈ ਦਾਨ ਸਿੰਘ ਜੀ ਤੇ ਭਾਈ ਧਿਆਨ ਸਿੰਘ ਜੀ ਨੇ ਬਾਹਰ ਆ ਕੇ ਘਮਸਾਨ ਯੁੱਧ ਕੀਤਾ ਤੇ ਸਨਮੁਖ ਜੂਝ ਗਏ। ਬਸ ਫੇਰ ਕੀ ਸੀ, ਖਾਲਸੇ ਨੂੰ ਸ਼ਹੀਦੀ ਅੰਮ੍ਰਿਤ ਪੀਣ ਦੀਆਂ ਲਾਲੀਆਂ ਚੜ੍ਹ ਗਈਆਂ ਤੇ ਬੀਰ ਰਸ ਵਿੱਚ ਮੱਤੇ ਹੋਏ ਵਾਰੋ-ਵਾਰੀ ਬਾਹਰ ਆ ਕੇ ਯੁੱਧ ਕਰਨ ਲੱਗੇ। ਭਾਈ ਮੋਹਕਮ ਸਿੰਘ ਜੀ ਨੇ ਜੋ ਪੰਜ ਪਿਆਰਿਆਂ ਵਿੱਚੋਂ ਸਨ, ਇਕੱਲਿਆਂ ਬਾਹਰ ਆ ਕੇ ਯੁੱਧ ਕਰਨ ਦੀ ਆਗਿਆ ਮੰਗੀ ਤਾਂ ਗੁਰੂ ਜੀ ਨੇ ਪਿੱਠ ਥਾਪੜ ਕੇ ਕਿਹਾ, ਮੇਰਾ ਇੱਕ ਸ਼ੇਰ ਲੱਖਾਂ ਦੇ ਨਾਲ ਹੀ ਇਕੱਲਾ ਹੀ ਲੜ ਕੇ ਸੂਰਮਤਾਈ ਦੇ ਪੂਰਨੇ ਪਾਵੇਗਾ। ਆਪ ਜੈਕਾਰਾ ਗਜਾ ਕੇ ਬਾਹਰ ਨਿਕਲੇ, ਜਿੱਧਰ ਨੂੰ ਹੱਲਾ ਕਰਦੇ ਤੁੱਛ-ਮੁੱਛ ਕਰਦੇ ਜਾਂਦੇ। ਫਿਰ ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਬਾਹਰ ਆ ਕੇ ਆਪਣੇ ਕਰਤੱਵ ਵਿਖਾ ਸ਼ਹੀਦ ਹੋਏ। ਭਾਈ ਮੋਹਰ ਸਿੰਘ ਜੀ, ਭਾਈ ਕੇਸਰਾ ਸਿੰਘ ਜੀ, ਭਾਈ ਕੀਰਤ ਸਿੰਘ ਜੀ, ਭਾਈ ਨੰਦ ਸਿੰਘ ਜੀ, ਭਾਈ ਲਾਲ ਸਿੰਘ ਜੀ ਤੇ ਭਾਈ ਅਮੋਲਕ ਸਿੰਘ ਜੀ ਨੇ ਇਕੱਠਾ ਹੱਲਾ ਬੋਲਿਆ ਤੇ ਬੇਅੰਤ ਸੈਨਾ ਗਾਹ ਕੇ ਸ਼ਹੀਦੀਆਂ ਪਾਈਆਂ। ਹੁਣ ਜਰਨੈਲ ਨਾਹਰ ਖਾਂ ਹੌਸਲਾ ਕਰਕੇ ਅੱਗੇ ਵਧਿਆ ਤਾਂ ਗੁਰੂ ਜੀ ਨੇ ਉਸ ਨੂੰ ਇੱਕ ਤੀਰ ਬਖਸ਼ ਕੇ ਪਾਰ ਬੁਲਾਇਆ। ਇਹ ਵੇਖ ਕੇ ਫਿਰ ਕਿਸੇ ਸਰਦਾਰ ਨੇ ਆਪ ਅੱਗੇ ਵਧਣ ਦਾ ਹੌਸਲਾ ਨਾ ਕੀਤਾ। ਖਵਾਜਾ ਮਰਦੂਦ ਘਬਰਾ ਗਿਆ ਤੇ ਡਰਦਾ ਮਾਰਿਆ ਦੀਵਾਰ ਹੇਠ ਹੋ ਕੇ ਛੁਪ ਗਿਆ। ਗੁਰੂ ਜੀ ਨੇ ਚੁਣ-ਚੁਣ ਵੇਖ-ਵੇਖ ਕਈ ਸਰਦਾਰ ਮਾਰੇ।
ਖਵਾਜੇ ਨੂੰ ਲੁਕਿਆ ਵੇਖ ਗੈਰਤ ਖਾਨ ਨੂੰ ਕੁਝ ਗੈਰਤ ਆਈ ਤੇ ਅੱਗੇ ਵਧਿਆ। ਵਰਤਦੇ ਵਰਤਾਰੇ ਵਿੱਚੋਂ ਉਸ ਨੂੰ ਵੀ ਇੱਕ ਤੀਰ ਮਿਲਿਆ ਤੇ ਪਾਰ ਬੋਲਿਆ। ਜਰਨੈਲ ਨਾਹਰ ਖਾਨ ਤੇ ਗੈਰਤ ਖਾਨ ਦੀ ਮੌਤ ਦਾ ਖਵਾਜੇ ਤੇ ਇਤਨਾ ਹਰਾਸ ਬੈਠਾ ਕਿ ਦੀਵਾਰ ਦੀ ਓਟ ਛੱਡ ਕੇ ਵਾਪਸ ਸੈਨਾ ਵਿੱਚ ਜਾਣ ਦਾ ਵੀ ਹੌਸਲਾ ਨਾ ਪਿਆ। ਬਾਕੀ ਸੈਨਾ ਦੇ ਸਰਦਾਰ ਤੇ ਜਰਨੈਲ ਇਤਨੇ ਭੈਭੀਤ ਹੋਏ ਕਿ ਕੁਝ ਸਮੇਂ ਲਈ ਚੁੱਪ ਚਾਂ ਵਰਤ ਗਈ ਤੇ ਕਿਸੇ ਨੂੰ ਕੁਝ ਨਾ ਸੁੱਝਿਆ। ਥੋੜ੍ਹੀ ਦੇਰ ਪਿੱਛੋਂ ਫਿਰ ਸਰਦਾਰਾਂ ਇਕੱਠ ਕੀਤਾ ਤੇ ਇੱਕ ਹੋਰ ਖੂਨੀ ਹੱਲਾ ਕਰਨ ਦੀ ਸਲਾਹ ਪਕਾ ਕੇ ਧਾਵਾ ਕੀਤਾ। ਪਰ ਗੁਰੂ ਜੀ ਦੇ ਤੀਰ ਇਤਨੀ ਤੇਜ਼ੀ ਨਾਲ ਆਉਂਦੇ ਸੀ ਕਿ ਜੋ ਅੱਗੇ ਆਉਂਦਾ ਮਾਰਿਆ ਜਾਂਦਾ। ਇੱਕ ਵਾਰ ਫੇਰ ਲੋਥਾਂ ਤੇ ਲੋਥਾਂ ਚੜ੍ਹ ਗਈਆਂ ਤੇ ਖੂਨ ਵਹਿ ਤੁਰਿਆ। ਕੁਝ ਦੂਜੇ ਬੰਨਿਓਂ ਦਰਵਾਜ਼ੇ ਵੱਲ ਆਏ ਤਾਂ ਸਿੰਘਾਂ ਨੇ ਬਾਹਰ ਆ ਕੇ ਹੱਲਾ ਕੀਤਾ ਤੇ ਅਜਿਹੀ ਵਾੜ ਧਰੀ ਜੋ ਹਲਚਲੀ ਮਚ ਗਈ। ਗੱਲ ਕੀ, ਇਹ ਹੱਲਾ ਵੀ ਬਿਰਥਾ ਰਿਹਾ। ਤੁਰਕਾਨੀ ਸੈਨਾ ਨੂੰ ਜਿਤਨੀ ਭਾਰੀ ਕਾਮਯਾਬੀ ਦੀ ਆਸ ਸੀ, ਉਸ ਤੋਂ ਕਈ ਗੁਣਾ ਵੱਧ ਮਾਯੂਸੀ ਹੋਈ। ਸਿੰਘਾਂ ਨੂੰ ਜਿਤਨੇ ਥੋੜ੍ਹੇ ਮੰਨਦੇ ਤੇ ਬੇਸਰੋ ਸਮਾਨ ਸਮਝਦੇ ਸੀ, ਉਸ ਤੋਂ ਵੱਧ ਭਾਰੂ ਸਾਬਤ ਹੋਏ ਤੇ ਇਸ ਨਿਰਾਸ਼ਤਾ ਨੇ ਉਸ ਦਾ ਲੱਕ ਤੋੜ ਦਿੱਤਾ। ਉਸ ਨੂੰ ਸੁੱਝੇ ਕੁਝ ਨਾ। ਆਖਰ ਸਾਰੇ ਪਿੱਛੇ ਹਟੇ ਤੇ ਯੁੱਧ ਬੰਦ ਕਰਕੇ ਸਲਾਹਾਂ ਕਰਨ ਲੱਗੇ। ਰਾਏ ਨੂੰ ਫੇਰ ਬੁਲਾਇਆ ਤੇ ਘੁਸਰ-ਮੁਸਰ ਹੋਣ ਲੱਗੀ। ਉਧਰ ਕਿਲੇ ਦੇ ਅੰਦਰ ਵੇਲ ਪਾ ਕੇ ਸਿੰਘ ਇਕੱਠੇ ਹੋਏ ਤੇ ਗੁਰਮਤਾ ਕੀਤਾ ਕਿ ਗੁਰੂ ਜੀ ਨੂੰ ਸਾਹਿਬਜ਼ਾਦਿਆਂ ਸਮੇਤ ਬਚ ਕੇ ਨਿਕਲ ਜਾਣਾ ਚਾਹੀਦਾ ਹੈ। ਵਿਚਾਰਿਆ ਗਿਆ ਕਿ ਜੇਕਰ ਗੁਰੂ ਜੀ ਇੱਥੋਂ ਸਹੀ ਸਲਾਮਤ ਚਲੇ ਜਾਣ ਤਾਂ ਆਪ ਸਾਡੇ ਜਿਹੇ ਹੋਰ ਕਰੋੜਾਂ ਪੈਦਾ ਕਰ ਸਕਦੇ ਨੇ, ਪਰ ਸਾਡੇ ਜਿਹੇ ਕਰੋੜਾਂ ਰਲ ਕੇ ਵੀ ਉਹਨਾਂ ਜਿਹਾ ਇੱਕ ਵੀ ਪੈਦਾ ਕਰਨ ਨੂੰ ਸਮਰੱਥ ਨਹੀਂ। ਇਸ ਗੁਰਮਤੇ ਅਨੁਸਾਰ ਗੁਰੂ ਜੀ ਪਾਸ ਗਏ ਤਾਂ ਕੀ ਵੇਖਦੇ ਨੇ ਕਿ ਸਾਹਿਬ ਅਜੀਤ ਸਿੰਘ ਜੀ ਹੱਥ ਜੋੜੀ ਗੁਰੂ ਜੀ ਅੱਗੇ ਖੜੇ ਸੀ। ਕਲਗੀਧਰ ਜੀ ਨੇ ਪੁੱਛਿਆ, ਪੁੱਤਰ ਕੀ ਅਭਿਲਖਾ ਹੈ? ਸਾਹਿਬਜ਼ਾਦੇ ਨਿਮਰਤਾ ਸਹਿਤ ਬੇਨਤੀ ਕੀਤੀ, ਪਿਤਾ ਜੀ, ਸ਼ੋਧੀ ਯੁੱਧ ਦਾ ਵੇਲਾ ਹੈ, ਆਗਿਆ ਦੋ ਜੋ ਹੁਣ ਫੇਰ ਤੁਰਕਾਂ ਦੇ ਹੱਲਾ ਕਰਨ ਸਮੇਂ ਯੁੱਧ ਵਿੱਚ ਬਾਹਰ ਜਾ ਕੇ ਧਰਮ ਦੇ ਵੈਰੀਆਂ ਦਾ ਨਾਸ ਕਰਾਂ। ਪਿਆਰੇ ਗੁਰੂ ਪਿਤਾ ਜੀ, ਮਿਹਰ ਕਰੋ ਤੇ ਦਿਓ ਹੁਕਮ, ਨਾ ਨਾ ਕਰਨੀ। ਮੇਰੀ ਇਹ ਦਿਲੀ ਚਾਹ ਹੈ, ਸਾਥੀਆਂ ਦੀ ਤਰ੍ਹਾਂ ਆਪ ਜੀ ਦੇ ਪਵਿੱਤਰ ਆਦਰਸ਼ ਦੇ ਖਾਤਰ ਇਸ ਮਿੱਟੀ ਦੇ ਕਲਬੂਤ ਨੂੰ ਵਾਰ ਦੇਵਾਂ। ਹੁਣ ਬਾਬਾ ਜੀ ਦਾ ਗਲਾ ਭਰ ਆਇਆ, ਪਰ ਆਪ ਸੰਭਲ ਕੇ ਬੋਲੇ, ਪਿਆਰਿਓ, ਗੁਰੂ ਜੀ ਜਾਣਦੇ ਸੀ ਕਿ ਪੁੱਤਰ ਕੀ ਮੰਗ ਕਰ ਰਿਹਾ ਤੇ ਇਸ ਮੰਗ ਦਾ ਨਤੀਜਾ ਕੀ ਹੈ, ਪਰ ਧੰਨ ਗੁਰੂ ਜੀ ਤੇ ਆਫਰੀਨ ਹੈ ਉਹਨਾਂ ਦੇ ਜਿਰੇ ਤੇ। ਆਖਣ ਲੱਗੇ, ਪਿਆਰੇ ਪੁੱਤਰ, ਛਤਰੀਆਂ ਦਾ ਪਹਿਲਾਂ ਤੋਂ ਹੀ ਇਹ ਧਰਮ ਚੱਲਿਆ ਆਇਆ, ਸੋ ਤੁਸੀਂ ਜਾਓ, ਸਨਮੁਖ ਜੂਝੋ, ਪਿੱਠ ਨਹੀਂ ਦੇਣੀ। ਧਰਮ ਦੇ ਵੈਰੀਆਂ ਦਾ ਨਾਸ਼ ਕਰਕੇ ਲੋਕ ਪਰਲੋਕ ਵਿੱਚ ਉੱਚੀ ਪਦਵੀ ਪਾਓ। ਇਸ ਤਰ੍ਹਾਂ ਆਖ ਕੇ ਗੁਰੂ ਜੀ ਨੇ ਪੁੱਤਰ ਹਾਂ ਮਲੂਕ ਲਾਲ ਨੂੰ ਜੱਫੀ ਵਿੱਚ ਲਿਆ, ਘੁੱਟਿਆ ਤੇ ਮੱਥਾ ਚੁੰਮਿਆ। ਹੱਥ ਵਿੱਚ ਤੇਗ ਦੇ ਖੁਸ਼ੀ-ਖੁਸ਼ੀ ਯਕੀਨੀ ਮੌਤ ਦੇ ਵਰਨ ਲਈ ਤੋਰਿਆ। ਸਿੱਖਾਂ ਇਹ ਸਾਰਾ ਕੁਝ ਠੰਡੇ ਦਿਲ ਨਾਲ ਸੁਣਿਆ, ਨੇਤਰਾਂ ਨਾਲ ਵੇਖਿਆ, ਲੰਮਾ ਤੇ ਠੰਡਾ ਸਾਹ ਲੈ ਕੇ ਬੇਨਤੀ ਕੀਤੀ, ਪਾਤਸ਼ਾਹ, ਜਿਵੇਂ ਵੀ ਹੋਵੇ ਸਾਡੀ ਅਰਦਾਸ ਮੰਨੋ, ਸਾਹਿਬਜ਼ਾਦਿਆਂ ਸਮੇਤ ਇੱਥੋਂ ਚਲੇ ਜਾਓ ਤੇ ਬਾਹਰ ਜਾ ਕੇ ਹੋਰ ਫੌਜ ਤਿਆਰ ਕਰੋ। ਇਸ ਪਵਾਹ ਨੂੰ ਜਾਰੀ ਰੱਖੋ। ਸਮੇਂ ਸਿਰ ਜਦੋਂ ਆਪ ਜੋਤੀ ਜੋਤ ਸਮਾਓਗੇ, ਪਿੱਛੇ ਸਾਹਿਬਜ਼ਾਦੇ ਆਪ ਦੇ ਪੂਰਨਿਆਂ ਤੇ ਚੱਲ ਕੇ ਜਗਤ ਜਲੰਦੇ ਨੂੰ ਠਾਰਨਗੇ। ਪਰ ਗੁਰੂ ਜੀ ਨੇ ਇਹ ਸਲਾਹ ਨਾ ਮੰਨੀ ਤੇ ਕਿਹਾ, ਤੁਸੀਂ ਸਾਰੇ ਮੇਰੇ ਪੁੱਤਰ ਹੋ, ਸਾਡੇ ਵਾਸਤੇ ਕੋਈ ਤੌਖਲਾ ਨਾ ਕਰੋ। ਸਾਡੀ ਡੋਰ ਮਾਲਕ ਦੇ ਹੱਥ ਹੈ। ਹੁਣ ਗੱਲਾਂ ਕਰਨ ਦਾ ਵੇਲਾ ਨਹੀਂ ਹੈ। ਆਓ ਵੇਖੋ, ਸੈਨਾ ਦਾ ਇੱਕ ਹੋਰ ਤੁੰਮਣ ਟੱਲਾ ਕਰੀ ਆ ਰਿਹਾ ਹੈ। ਆਪੋ ਆਪਣੀ ਥਾਂ ਪਹਿਰਿਆਂ ਤੇ ਚਲੇ ਜਾਵੋ, ਵਾਹਿਗੁਰੂ ਭਲੀ ਕਰੇਗਾ। ਚੋਖੀ ਰਾਤ ਬੀਤ ਜਾਣ ਕਰਕੇ ਹੁਣ ਬਾਬਾ ਜੀ ਨੇ ਸਮਾਪਤੀ ਕੀਤੀ ਤੇ ਅਗਲੇ ਦਿਨ ਸ਼ਬਦ ਕੀਰਤਨ ਤੋਂ ਪਿੱਛੋਂ ਬਾਬਾ ਜੀ ਨੇ ਇਸ ਤਰ੍ਹਾਂ ਆਰੰਭ ਕੀਤਾ।